ਨੂਰੇ, ਹਾਂਜੀ, ਆ ਰਿਹਾ ਤਾਤਾ ਦਾ। ਹਾਏ ਓਏ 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 ਓਏ, ਓ ਓ ਮੇਰੀ ਬਿੱਲੀ ਖੇਦੀਆਂ ਕਰਦੀ ਆ। ਹਾਂਜੀ ਹਾਂਜੀ, ਤੁਸੀਂ ਸੋਹਣੀ ਬਿੱਲੀ ਆ। ਐ ਇਹਦੇ ਨਾਲ ਹੈਲੋ ਥੋੜੋ ਕਰੀਦਾ ਹੁੰਦਾ ਗਾ। ਵਾਹਿਗੁਰੂ ਵਾਹਿਗੁਰੂ ਨੂਰ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਕਾਕਾ ਹੈ, ਕਾਕਾ ਹੈ। ਜਪ ਨੂਰ, ਵਾਹਿਗੁਰੂ ਕਹਿ ਦੋ, ਵਾਹਿਗੁਰੂ। ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਿੱਲੀ ਗਈ ਗਈ।
ਸਤਾਈ ਰੁਪਏ ਬਹੁਤ ਜ਼ਿਆਦਾ।
ਥੋੜੇ
ਕਿੱਥੇ ਚੱਲਿਆ ਘੁੰਮਣ? ਜਪਨੂਰ ਦੀ ਚੀਜ਼ੀ ਬਣ ਰਹੀ ਹੈ।
ਜਪ ਨੂਰ, ਉਹ ਮਮਾ ਦੀ
ਫਿੰਗਰ ਚਿਪਸ ਖਾਊਗਾ? ਆਲੂ ਦੇ ਚਿੰਪ ਫਿੰਗਰ ਚਿਪਸ ਖਾਏਗਾ? ਫਿੰਗਰ ਫਿੰਗਰ ਖਾਏਗਾ ਹੈ ਜਪਨੂਰ? ਹੈ ਚਲ ਆ ਜਾਓ ਫਿਰ, ਮੈਂ ਬਾਲ ਬਾਲਣ ਲੱਗੀ ਹਾਂ, ਆ ਜਾਓ। ਮੈਂ ਬਣਾਉਣ ਲੱਗੀ ਸੀ ਆਲੂ ਦੇ ਫਿੰਗਰ ਚਿਪਸ। ਮੈਂ ਕਿਹਾ ਜਪਨੂਰ ਨੂੰ ਨਾ ਉਵੇਂ ਖਾਂਦੀ ਨਹੀਂ ਉਬਲੇ ਆਲੂ, ਤੇ ਉਹ ਪਾ ਕੇ ਲੂਣ ਹੀ ਲਗਾਇਆ ਤੇ ਸਿਰਫ ਹਲਕਾ ਜਿਹਾ ਪਾਇਆ ਬਸ। ਇਹ ਇੱਕ ਪ- ਤਰਫ ਬਣ ਗਏ ਨੇ। ਦੇਖੋ ਕਿਵੇਂ ਦੇ ਬਣਦੇ ਨੇ, ਪਹਿਲੀ ਵਾਰ ਬਣਾਉਣ ਲੱਗੇ ਹਾਂ। ਉੱਦਣ ਬਣਾਏ ਸੀ, ਉਹ ਵਧੀਆ ਨਹੀਂ ਬਣੇ ਕਿਉਂਕਿ ਕਦੀ ਬਣਾਏ ਨਹੀਂ ਨਾ, ਪੈਕਟ ਵਾਲੇ ਹੀ ਹੈ। ਤੇ ਦੇਖ ਲਓ, ਜਪਨੂਰ ਨੂੰ ਦੇਣੀ ਠੰਡੇ ਕਰਕੇ।
ਅੱਜੂ ਚੀਜ਼ੀ ਲੈ ਲਾ।
ਕੋਲੀ ਪਾ ਕੇ ਦੇਣੀ।
ਨਹੀਂ ਲੈ।
ਆਹ ਜਿਹੜੀ ਚੌਰਸ ਸ਼ੇਪ ਹੁੰਦੀ ਹੈ ਨਾ, ਆਹ ਬੜੀ ਵਧੀਆ ਰਹਿੰਦੀ
ਆ ਲੰਬੀ ਜਿਹੜੀ ਮੈਂ ਕੱਟੀ ਆ।
ਆ। ਬਾਕੀ ਤੇ ਤੁਸੀਂ ਸਿੱਧੀਆਂ ਕੱਟਦੀਆਂ, ਵਿੱਚ ਵਿੱਚ ਜਿਹੜੀ ਚੌਰਸ ਹੁੰਦੀ ਹੈ।
ਲੈ।
ਆ ਉਹਨੇ ਜਾਣਾ, ਉਹ ਹੋਰ ਮਾਨ ਹੋ ਗਈ।
ਚਲੀ ਗਈ ਉਹ? ਮੈਂ ਤਾਂ ਚਾਰ ਹੀ ਲਿਆਂਦੇ।
ਹੋਰ ਪਾ ਦੇ।
ਪਹਿਲਾਂ ਮੈਂ ਖਾਣੇ, ਮੈਨੂੰ ਭੁੱਖ ਬਹੁਤ ਲੱਗੀ।
ਜਪਨੂਰ ਲਈ ਫਿੰਗਰ ਚਿਪਸ ਹੋ ਗਏ ਤਿਆਰ ਤੇ ਹੁਣ ਜੱਪੂ ਖਾਊਗਾ।
ਥੋੜੇ ਜਿਹੇ ਬਣ
ਖਾਏਗਾ ਪੋਟੈਟੋ? ਖਾਏਗਾ ਆਲੂ? ਖਾਏਗਾ ਹੈ? ਹਜੇ ਨਹੀਂ, ਹੌਟ ਹੈ ਜਪਨੂਰ, ਗਰਮ ਹੈ। ਹਜੇ ਹੱਥ ਨਹੀਂ ਲਾਣਾ ਪੁੱਤ, ਹਜੇ ਹੱਥ ਨਹੀਂ ਲਾਣਾ,
ਦੇ ਦੋ।
ਪਾਣੀ ਭਰ ਕੇ ਫਰਿੱਜ 'ਚ ਰੱਖਿਆ।
ਸਾਰੇ ਖਾਵਾਂਗੇ। ਓਏ ਸੌਸ ਆਰਡਰ ਨਹੀਂ ਮਾਰਨਾ,
ਮੈਂ ਵਿੱਚ ਚੀਜ਼ੀ ਖਾ ਲਾ।
ਬਾਲੀ ਬੱਕ ਬੱਕ ਨਾ ਕਰੀ ਬੁੱਢੜੀਏ।
ਲੈ ਚੀਜ਼ੀ ਲੈ।
ਯੋਗਰਾਜ ਨਾ ਬਣੋ। ਅੱਛਾ ਹਾਂ, ਫਿਲਮਾਂ ਦਾ ਅਸਰ, ਫਿਲਮਾਂ ਦਾ ਅਸਰ ਚੜਿਆ ਹੈ।
ਜਾ ਜਾ, ਚਲੀ ਜਾ ਇੱਥੋਂ, ਜਾ।
ਜਪ ਨੂਰਿਆ, ਕਿਹੜਾ ਨਵਾਂ ਰੰਗ ਰੂਟ ਆ ਗਿਆ ਓਏ?
ਪਾਣੀ ਹੈ, ਰੰਗ ਰੂਟ ਕਿਹੜੀ ਬੋਲੀ ਬੋਲੀ ਜਾਂਦੇ ਤੁਸੀਂ ਅੱਜ?
ਬੁੱਢੜੀਏ, ਤੇਰੇ ਬਾਰੇ ਬੋਲਿਆ ਮੈਂ।
ਯੋਗਰਾਜ ਪ੍ਰਗਟ ਹੋ ਗਿਆ ਅੱਜ ਸਾਡੇ ਘਰ। ਯੋਗਰਾਜ ਦੀ ਬੋਲੀ ਬੋਲ ਰਿਹਾ, ਫਿਲਮਾਂ ਦਾ ਅਸਰ ਚੜ ਚੜ ਰਿਹਾ ਨਾ।
ਮੈਂ ਫਿਲਮਾਂ ਵੇਖਦਾ ਜੋਗਰਾਜ ਦੀਆਂ, ਮੈਂ ਬਿੱਗ ਫੈਨ ਆ ਜੋਗਰਾਜ ਦਾ।
ਹਾਂ ਤਾਂ ਮਿਲਾ ਕੇ ਨਾ ਲਿਆਈਏ, ਚੰਡੀਗੜ੍ਹ ਰਹਿੰਦੇ ਹੋਣੇ ਆ।
ਹਾਂ,
ਯੋਗਰਾਜ ਪ੍ਰਗਟ ਹੋ ਗਏ ਸਾਡੇ ਘਰ।
ਹੈ
ਨਾਰੀਅਲ ਦਾ ਗੰਦ ਪਏਗਾ, ਸਵੇਰੇ ਸੁਕਾਵਾਂਗੇ।
ਲੱਗਦਾ ਗੁਲਾਬੋ ਆ ਰਹੀ ਹੈ।
ਕੋਈ ਨਹੀਂ ਕੱਟ ਪੈਂਦਾ।
ਗੁਲਾਬੋ ਨਹੀਂ, ਨੀਲੀ ਪਾਈ ਮੈਂ ਤੇ।
ਅੱਛਾ, ਨਹੀਂ, ਨਾਂ ਦੀ ਗੁਲਾਬੋ।
ਨੈਂਸੀ,
ਗੁਲਾਬੋ ਆਈ ਨਹੀਂ, ਮੇਰਾ ਨਾਮ ਨੀਲੋ ਨੀਲੋ ਹੈ।
ਹਾਂ, ਆਮ ਪਾਪੜ ਕਿੰਨਾ ਖਾਂਦੀ ਆ? ਆਮ ਪਾਪੜ ਕਿੰਨਾ ਖਾਂਦੀ ਆ?
ਆਹੋ, ਨੂਰ ਨੂੰ ਚੂੜੀਆਂ ਲਿਆ ਕੇ ਦੇਈਏ,
ਹਾਂ,
ਹਾਂ
ਛੋਟੀਆਂ ਛੋਟੀਆਂ ਹਨਾ, ਹਰੇ ਰੰਗ ਦੀਆਂ ਮਿਲ ਜਾਣਗੀਆਂ। ਤੀਆਂ ਉਹ ਚੱਲ ਰਿਹਾ ਨਾ ਸੌਣ ਦਾ ਮਹੀਨਾ,
ਦੂਜੀਆਂ ਨਾ
ਹਾਂ।
ਤੇ ਤੀਆਂ ਤੀਆਂ ਮਨਾਉਂਦੇ ਨੇ ਇੱਥੇ? ਮਨਾਉਂਦੇ ਨਹੀਂ ਤੀਆਂ? ਕਿਉਂ, ਕਿੱਥੇ ਮਨਾਉਂਦੇ ਆ?
ਆ ਮੈਨੂੰ ਤਾਂ
ਐਜੂਕੇਸ਼ਨ ਸਕੂਲ 'ਚ ਸੀ।
ਤੀਆਂ ਦਾ ਤਿਉਹਾਰ ਅੱਗੇ ਮਨਾਇਆ ਜਾਂਦਾ ਹੁੰਦਾ ਸੀ। ਭੱਠੀਆਂ ਲੱਗੀਆਂ ਹੁੰਦੀਆਂ ਸੀ, ਦਾਣੇ ਭੁੰਨਣ ਵਾਲੀਆਂ, ਗੁੜ ਵਾਲੇ ਦਾਣੇ ਵੇਖੇ ਕਦੇ?
ਹੂੰ
ਕਣਕ ਦੇ, ਕਣਕ ਨੂੰ ਭਿਉਂ ਕੇ
ਕਣਕ ਨੂੰ ਲੱਗੇ ਹੁੰਦੇ, ਕਣਕ ਦੇ ਵੀ ਭਿਓਏ ਹੁੰਦੇ।
ਉਹ ਮਰੂੰਡੇ ਜੇ ਤੇ ਬੜੇ ਵਧੀਆ।
ਹਾਂ
ਅਸੀਂ ਜਾਂਦੇ ਹੁੰਦੇ ਸੀ, ਬਣਾ ਕੇ ਲਿਆਉਂਦੇ ਹੁੰਦੇ ਸੀਗੇ।
ਹਾਂ,
ਤੇ ਆਪਣੇ ਘੱਟੋ ਘੱਟ ਮੇਰੇ ਹਿਸਾਬ ਨਾਲ ਦਸ ਪੰਦਰਾਂ ਦਿਨ ਲਗਾਤਾਰ ਲੱਗਦੀਆਂ ਸੀਗੀਆਂ ਦੁਕਾਨਾਂ ਆ, ਜਿਵੇਂ ਨਾਸਪਾਥੀਆਂ ਦੀਆਂ ਹੋਈਆਂ ਹਨਾ।
ਨਾਸ਼ ਫਾਥੀਆਂ ਨਹੀਂ ਹੁੰਦਾ, ਨਾਸ਼ਪਤੀ ਹੁੰਦਾ।
ਨਾ ਪਾਥੀਆਂ ਕਾਹਲਾ, ਪਾਥੀਆਂ ਕਾਹਲਾ, ਕਿਹੜਾ ਮਰਜ਼ੀ ਹੁੰਦਾ।
ਕੋਈ ਉਹ ਵੇਖੋ ਉੱਧਰ ਕੀ ਹੋ ਗਿਆ ਮੇਰੀ ਸੀਟ ਤੇ।
ਮੈਂ ਤਾਂ ਪਾਥੀਆਂ ਹੀ ਕਹਿੰਦਾ ਹੁੰਦਾ।
ਜਪਨੂਰ ਆ ਕੀ ਕੀਤਾ ਪੁੱਤ?
ਓਏ ਹੱਥ ਮਾਰੂਗੀ ਇਹ, ਚੱਕ ਲਾ। ਤੇ
ਆਏ ਹਾਏ ਹਾਏ ਮਾਤਾ, ਹਾਏ ਹਾਏ ਨੀ
ਐਵੇਂ ਵੀ ਗਰਮ ਗਰਮ ਪਤਾ ਨਹੀਂ ਕੀ ਲੱਗਿਆ।
ਵੀ ਉਹ
ਛੱਪੜ।
ਸੜੀ ਜੀ ਨਾ ਹੋਵੇ ਤਾਂ ਨਹਾਤੇ ਧੋਤੇ ਲੱਗਦਾ।
ਉਹ ਦਿਨ, ਉਹ ਟਾਈਮ, ਉਹ ਸਮਾਂ
ਇਹਨੂੰ ਦਬਾਇਓ ਜਰਾ, ਦਬਾਇਓ।
ਭੈਣੇ, ਮੈਂ ਤਾਂ ਆਪ ਭਿੱਜ ਗਈ, ਗਰਮ ਗਰਮ ਜਿਹਾ ਲੱਗਿਆ।
ਮੁੜ ਕੇ ਵਾਪਸ ਨਹੀਂ ਆਉਣਾ, ਤੇ ਨਾ ਆਉਣਾ ਤੇ ਨਾ ਆਇਆ, ਠੀਕ ਹੈ, ਤੇ ਨਾ ਉੱਦਾਂ ਦੇ ਲੋਕ ਆ।
ਨੀਚੇ ਡਿੱਗੀ ਜਾਣੀ।
ਤੇ ਹੈਗੇ ਆ ਵਿੱਚ ਵੀ, ਐਂ ਵੀ ਨਹੀਂ ਆਪਾਂ ਕਹਿ ਸਕਦੇ ਜਮਾਂ ਹੀ ਖਤਮ ਹੋ ਗਿਆ ਪਿਆਰ ਦੁਨੀਆ 'ਚ।
ਐ ਤੇ ਹੁਣ ਨਾ ਨਹੀਂ ਨਹੀਂ, ਉਹ ਚੀਜ਼ ਨਹੀਂ ਰਹੀ ਜੋ ਇੱਕ ਪਹਿਲੇ ਸੀ, ਪਰ ਰਹੀ ਨਹੀਂ ਨਾ ਉਹ ਚੀਜ਼ਾਂ।
ਉਹ ਚੀਜ਼ਾਂ ਨਹੀਂ ਰਹੀਆਂ। ਪੁਰਾਣਾ ਜਿਹੜਾ ਨਾ ਹੁੰਦਾ ਸੀ, ਉਹ ਹੀ ਸੀਗਾ। ਉਹ ਯਾਦ ਕਰਦੇ ਨਾ ਵੀ।
ਮਨਾਉਂਦੇ ਨੇ ਅੱਜ ਕੱਲ ਸਿਰਫ ਤਿਉਹਾਰ, ਫੈਸ਼ਨ ਜਿਹਾ ਰਹਿ ਗਿਆ ਇੱਕ ਤਰ੍ਹਾਂ।
ਹੂੰ
ਹੁਣ ਉਹ ਚੀਜ਼ਾਂ ਪਹਿਲੇ ਸਾਦਗੀ ਦੇ ਵਿੱਚ ਤੇ ਤੀਜਾਂ ਮਨਾਈਆਂ ਜਾਂਦੀਆਂ ਸੀ ਹਨਾ, ਸਾਦਗੀ ਸੀ ਪਹਿਲੇ। ਹੁਣ ਜ਼ਿਆਦਾਤਰ ਆਪਾਂ ਵੀ ਉਸ ਚੀਜ਼ ਚੋਂ ਨਿਕਲਦੇ ਹਾਂ। ਅਗਰ ਸਾਨੂੰ ਕੋਈ ਫੰਕਸ਼ਨ ਆਇਆ ਤੇ ਆਪਾਂ ਜਾਂਦੇ ਵੀ ਹਾਂ ਤਿਆਰ ਹੋ ਕੇ ਪੂਰੀ ਤਰ੍ਹਾਂ ਹਨਾ।
ਰਿਮੀਏ, ਤੇਰੀਆਂ
ਹੂੰ
ਯੋਗਰਾਜ ਪ੍ਰਗਟ ਹੋ ਗਿਆ ਫਿਰ।
ਅੱਖਾਂ ਸੁੱਜੀਆਂ ਪਈਆਂ ਨੇ ਚੰਦਰੀਏ, ਇਹਨਾਂ ਨੂੰ ਖੂਹ ਵਾਂਗੂ ਨਾ ਢੱਡ,
ਲੈ
ਅੱਛਾ,
ਕਿਤੇ ਮੈਂ ਡੁੱਬ ਜਾਵਾਂ।
ਲੈ
ਯੋਗਰਾਜ ਪ੍ਰਗਟ ਹੋ ਰਹੇ ਪੁੱਤ, ਤੇਰੇ ਪਾਪਾ ਯੋਗਰਾਜ ਬਣ ਗਏ, ਤੂੰ ਯੁਵਰਾਜ ਸਿੰਘ ਬਣ ਗਈ।
ਇਹ ਮੇਰਾ ਯੁਵਰਾਜ ਸਿੰਘ ਭਾਂਡੇ ਲਿਆਇਆ।
ਮਾਤਾ ਦੇ ਭਾਂਡੇ ਆਏ ਆ ਜਪਨੂਰ ਦੇ।
ਖੇਡਣ ਵਾਸਤੇ। ਇਹ ਇਹ ਦੇਖਿਓ ਕੜਾਈ। ਉਹ ਇਹ ਸਬਜ਼ੀ ਬਣਾਉਣ ਵਾਲਾ
ਮੈਂ
ਫਰਾਈ ਪੈਨ ਜਾ।
ਫਰਾਈ ਪੈਨ ਤੇ ਦੂਜਾ।
ਕੱਲ ਨੂੰ ਦੁੱਧ ਨੂੰ ਵਾਲਾ ਦੇ ਲੈ ਚ।
ਗੈਸ ਵੀ ਉਹੀਓ ਧਰ ਲੈਣੀ ਆ ਹਨਾ।
ਹਾਂ, ਇਹ ਵੀ ਠੀਕ ਆ। ਹਾਂ,
ਨਿਕਲਦਾ ਨਹੀਂ, ਢੱਕਣ ਫਸ ਗਿਆ।
ਆਹ ਤੜਕੇ ਵਾਲੀ ਕੜਾਈ ਆ, ਲਸਣ ਲੁਸਣ ਭੁੰਨਾਂਗੇ।
ਮੈਂ ਜਪਨੂਰ ਨੂੰ ਨਾ ਸਟੀਲ ਦੇ ਭਾਂਡਿਆਂ ਦਾ ਲੈ ਕੇ ਦਾਂ, ਪੈਂਟੀ ਪਾਈ, ਸਟੀਲ ਦੇ ਭਾਂਡਿਆਂ ਦਾ ਨਾ ਇਹਨੂੰ ਸੈੱਟ ਲਿਆ ਕੇ ਦਾਂਗੀ ਜਦੋਂ ਵੱਡੀ ਹੋ ਜਾਏਗੀ, ਉਹ
ਹਾਏ, ਇੱਥੋਂ ਵੀ ਗਿੱਲਾ ਗਿੱਲਾ ਕਾਤੋਂ ਬਦਲੀ ਨੀ।
ਹੂੰ ਹੂੰ
ਜ਼ਿਆਦਾ ਵਧੀਆ ਰਹਿਣਗੇ। ਛੋਟੇ ਛੋਟੇ ਭਾਂਡਿਆਂ ਦਾ ਮਿਲਦਾ।
ਹੂੰ ਜਪਨੂਰ
ਹਾਂ, ਬਾਅਦ ਚੋਂ ਛੋਟੀ ਜਿਹੀ ਟੋਕਰੀ।
ਲੈ, ਉਹ ਭਾਂਡੇ ਖੋਹਣ ਆ ਗਈ।
ਹਾਂਜੀ, ਉਹ ਤਾਂ ਲੱਗ ਜਾਏਗਾ, ਤਿੱਖਾ ਬਣਿਆ ਹੋਇਆ ਤੇ ਨਾ ਤਿੱਖੇ ਪਾਸੇ ਵਧਿਆ ਪਿਆ।
ਹਾਂਜੀ ਨੂਰੇ, ਤੂੰ ਤੁਸੀਂ ਬੰਦੇ ਬਣ ਜਾਓ, ਜਿਹੜੀ ਚੀਜ਼ ਆ ਗਈ ਮੂੰਹ 'ਚ ਡਾ ਲੈਣੀ ਆ।
ਅਸੀਂ ਜਾਵਾਂਗੇ ਫੰਕਸ਼ਨ ਤੇ, ਤੀਆਂ ਦਾ ਫੰਕਸ਼ਨ ਆਏਗਾ, ਕੋਈ ਨਾ ਕੋਈ ਤੇ ਆਊਗਾ ਹੀ ਆਏਗਾ, ਮਨਾਉਂਦੇ ਨੇ ਆ ਐਤਕੀ ਆਏ ਜਾਂ ਨਹੀਂ ਅਜੇ ਤੱਕ
ਹਾਂ, ਹਸਪਤਾਲ 'ਚ ਲੱਗਦੀਆਂ ਹੁੰਦੀਆਂ, ਲੱਗਣਗੀਆਂ ਐਤਕੀ ਵੀ।
ਹੈ।
ਹਾਂ
ਜਾਵਾਂਗੇ ਹੈ ਫੰਕਸ਼ਨ ਤੇ, ਤੀਆਂ ਦੇ ਫੰਕਸ਼ਨ ਤੇ ਤੁਹਾਨੂੰ
ਹਾਂ
ਹਾਏ, ਦੰਦੀ ਨਾ ਵੱਢੀ, ਦੰਦੀ ਨਾ ਵੱਢੀ।
ਉੱਥੇ ਸਾਰੇ ਮਿਲਾਂਗੇ, ਦਿਖਾਵਾਂਗੇ ਤੀਆਂ ਦਾ ਫੰਕਸ਼ਨ।
ਹੂੰ ਮੈਂ ਇਨਵਾਈਟ ਕਰਦਾ ਅੱਜ ਤੋਂ ਤੈਨੂੰ ਤੀਆਂ ਦੇ ਫੰਕਸ਼ਨ ਤੇ ਪਹੁੰਚੀ ਜ਼ਰੂਰ।
ਕੀ ਇਨਵਾਈਟ ਕਰ ਰਹੇ? ਲਓ ਚਲੋ ਬਸ ਫਿਰ ਮਿਲਦੇ, ਤਿਆਰੀ ਕਰਨੀ ਸ਼ੁਰੂ ਕਰੀਏ ਕੱਲ ਤੋਂ ਫਿਰ ਤੀਆਂ ਦੇ ਫੰਕਸ਼ਨ ਦੀ ਜਾਵਾਂਗੇ।
ਪੰਦਰਾਂ ਨੂੰ
ਹੂੰ ਹੂੰ ਅੱਛਾ,
ਮੈਂ ਤਾਂ ਪਹਿਲੀ ਵਾਰ ਵੇਖਾਂਗੀ,
ਹਾਏ, ਪਜਾਮਾ ਤਾਂ ਕਰ ਲਾ।
ਪਹਿਲੀ ਵਾਰ ਵੇਖਾਂ ਜੇ ਵੇਖਾਂ।
ਹਾਏ,
ਸਮਾਧ ਤਿੰਨ ਪਾਰਕਾਂ 'ਚ ਮੈਂ ਲੱਗੀਆਂ ਵੇਖੀਆਂ ਤੀਆਂ ਪਰਸੋਂ।
ਪਰਸੋਂ ਕਦੋਂ? ਹਾਂ, ਉਦੋਂ ਗਏ ਸੀ, ਦੇਖਿਆ ਤੇ ਸੀ ਜਦੋਂ
ਰੱਖੜੀ ਵਾਲੇ ਦਿਨ
ਹੂੰ
ਗੁਰਦੁਆਰੇ ਗਏ
ਸਮਾਪਤੀ ਹੁੰਦੀ ਹੈ। ਸ- ਪੈਂਟ ਚੇਂਜ ਕਰ ਦੋ, ਗਿੱਲੀ ਕਿੰਨੀ ਹੈ ਪੈਂਟੀ।
ਹੈਂ। ਤੁਸੀਂ ਕੋਲ ਬੈਠੇ ਉੱਥੋਂ ਦੋ ਚੇਂਜ ਕਰੋ।
ਜਾਣੀ ਕਿ ਵੀ ਉਹ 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 ਮਾਹੌਲ ਨਹੀਂ ਗਾ ਜਿਵੇਂ ਅੱਗੇ ਦੁਕਾਨਾਂ ਦੁਕੂਨਾਂ ਲੱਗੀਆਂ ਹੁੰਦੀਆਂ ਸੀਗੀਆਂ, ਭੱਠੀਆਂ ਲੱਗੀਆਂ, ਉਹ ਚੀਜ਼ ਹੈ ਨਹੀਂ ਗੀ।
ਉਹੀ ਪਹਿਲੇ ਵਰਗੀ ਰੀਸ ਨਹੀਂ ਹੈ, ਪਹਿਲੇ ਵਰਗੀ ਚੀਜ਼ਾਂ ਦੀ ਰੀਸ।
ਹਾਏ, ਆਵੇ ਕੀ ਕੱਟਾ, ਹਾਏ ਨੀ ਕੱਟਾ, ਕੱਟਾ ਵੇ ਕੀ ਕੱਟਾ ਮੇਰਾ।
ਹੂੰ ਹੁਣ ਤਾਂ ਨਾ ਤਾਂ ਕਣਕ ਦੇ ਮਰੋਂਡੇ ਜੇ ਆ ਗੁੜ ਵਾਲੇ ਕਿਤੇ ਵੇਖੇ ਅਸੀਂ, ਮੈਂ ਬਣਾ ਕੇ ਲਿਆਉਂਦਾ ਹੁੰਦਾ ਸੀ, ਉਹ ਢੇਲੇ ਜੇ ਬਣ ਜਾਂਦੇ ਸੀਗੇ ਉਹ, ਜਿਵੇਂ ਜਿਵੇਂ ਨਾ ਦਿਨ ਬੇਹੇ ਜੇ ਹੁੰਦੇ ਸੀਗੇ
ਇੱਥੇ ਮੇਲੇ ਤੇ ਮਿਲੇ, ਮੇਲੇ ਤੇ ਕਿਸੇ ਨੂੰ
ਮਾਟੀ ਮੇਰੀ ਸ਼ਾਨ ਆਵਾਜ਼
ਉਵੇਂ ਉਵੇਂ ਬਾਹਲੇ ਟੇਸਟੀ ਬਣਦੇ ਸੀ ਉਹ।
ਸਖਤ ਹੋ ਜਾਂਦੇ ਸੀ।
ਬੈਠੀ ਪਈ ਹੈ ਕੁੜੀ ਦੀ ਅੱਜ।
ਹਾਂ, ਸਖਤ ਹੋ ਜਾਂਦੇ ਸੀ।
ਖਾਦੇ ਹੋਏ ਆ ਉਹ ਤਾਂ ਖਾਦੇ ਹੋਏ ਆ,
ਹਾਂ
ਹਾਏ, ਭੰਗੜਾ ਪਾਓ, ਗਿੱਧਾ ਪਾਓ, ਗਿੱਧਾ।
ਪਤਾ ਨਹੀਂ ਕਿੱਥੇ ਖਾਦੇ, ਸ਼ਾਇਦ ਲੋਹੜੀ ਦਾ, ਲੋਹੜੀ ਜਦੋਂ ਆਉਂਦੀ ਉਦੋਂ ਖਾਦੇ ਨੇ।
ਖੜੇ ਹੋ ਕੇ ਗਿੱਧਾ ਪਾਓ, ਗਿੱਧਾ ਪਾ।
ਹੂੰ ਸ਼ਾਇਦ ਅੱਜ ਮੇਰੇ ਯਾਦ ਕਰਾਉਣ ਤੇ ਕਈ ਭੈਣ ਭਰਾਵਾਂ ਦੇ ਅੱਖਾਂ ਦੇ ਸਾਹਮਣੇ ਆ ਜੇ ਉਹ ਦ੍ਰਿਸ਼ ਹੈ ਨਾ, ਜਿਹੜਾ ਪੁਰਾਣਾ ਦ੍ਰਿਸ਼ ਸੀਗਾ ਨਾ, ਤੇ ਬਹੁਤ ਵਧੀਆ ਸੀਗਾ।
ਹਾਂ, ਆਂਦਾ ਹੈ, ਕਈ ਬਚਪਨ ਦੇ ਸੀਨ ਸਾਹਮਣੇ ਆ ਜਾਂਦੇ।
ਜਿਨ੍ਹਾਂ ਜਿਨ੍ਹਾਂ ਨੇ ਉਹ ਦਾਣੇ ਖਾਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਗਿੱਧਾ ਗਿੱਧਾ ਪਾਓ, ਗਿੱਧਾ। ਖੜੀ ਹੋ ਕਰ, ਖੜੀ ਹੋ।
ਮੈਂ ਤਾਂ ਖਾਦੇ ਆ, ਮੈਂ ਬਣਾ ਕੇ ਵੀ ਲਿਆਉਂਦਾ ਰਿਹਾਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਨਾ ਕੋਈ ਝੂਠ ਵਾਲੀ ਗੱਲ ਹੈ।
ਸੁੱਸੂ ਕਰੀ ਜਾਂਦੀ।
ਤੇ ਦੱਸਿਓ ਜ਼ਰੂਰ ਕਮੈਂਟਾਂ 'ਚ ਨਾ।
ਮੈਂ ਤੇ ਨੀਚੇ ਹੁਣ ਸ਼ੀਟ ਵਿਛਾਈ ਹੈ।